ਦੇਖ, ਨਾਂ ਤਾਂ ਸਾਰੇ ਪਿੰਡ 'ਚ ਤੇਰਾ ਪਤਾ ਤਾਂ ਲੱਗ ਹੀ ਗਿਆ। ਸਾਰੇ ਪਿੰਡ 'ਚ ਤੇਰਾ ਨਾਂ ਆ ਗਿਆ, ਮੰਨ ਭਾਵੇਂ ਨਾ ਮੰਨ।
ਨਹੀਂ ਨਹੀਂ, ਮੈਂ ਥੋੜੀ ਚੋਰੀ ਕਰੀ ਆ, ਉਹ ਤਾਂ ਊਂ ਹੀ ਕਹੀ ਜਾਂਦੇ ਯਾਰ।
ਤਾਂ ਜਿਹੜੇ ਬੰਦੇ ਤੇਰੇ ਮਗਰ ਪਏ ਉਹਨਾਂ ਨੇ ਸਾਰਾ ਕੁਝ ਦੱਸਤਾ, ਕੱਲੀ ਕੱਲੀ ਗੱਲ ਪਤਾ ਲੱਗ ਗਈ, ਮੰਨ ਨਾ ਮੰਨ, ਸਾਰਾ ਕੁਝ ਪਤਾ ਲੱਗ ਗਿਆ।
ਨਾ ਫਿਰ ਮੈਂ ਕਿਹੜਾ ਫੜਿਆ ਗਿਆ, ਇਹ ਚ ਕੀ ਗੱਲ ਆ?
ਚੋਰੀ ਤਾਂ ਕੀਤੀ ਚੋਰੀ ਤਾਂ ਕੀਤੀ ਨਾ?
ਨਾ ਤਾਂ। ਮੈਂ ਚੋਰੀ ਕਰੀ ਨਹੀਂ, ਪਹਿਲਾਂ ਹੀ ਭੱਜ ਗਿਆ।
ਨਾ ਮੰਨ ਤੂੰ।
ਮੈਂ ਤੈਨੂੰ ਗੱਲ ਦੱਸਾਂ, ਤੇਰੀ ਗੱਲ ਕੋਈ ਸੁਣਦਾ ਤਾਂ ਨਹੀਂ ਹੈਗਾ।
ਨਹੀਂ, ਚੱਲ ਤੂੰ ਦੱਸ, ਮੈਂ ਕਿਹੜਾ ਕਿਸੇ ਨੂੰ ਦੱਸਣਾ ਹੈ।
ਗੱਲ ਨਾ ਗੱਲ ਨਾ ਕਰੀ।
ਚੋਰੀ ਤਾਂ ਕੀਤੀ ਹੈ। ਨਹੀਂ ਕਰਦਾ।
ਤੂੰ ਬੈਠ ਕੇ ਸੁਣ, ਆ ਜਾ, ਬਹਿ ਜਾ। ਆ ਦੇਖ, ਜਿਹੜਾ ਇਹਨਾਂ ਦਾ ਨੌਰਾ ਹੈ।
ਹਾਂ।
ਮਨਾ ਨਹੀਂ ਦਿੰਦਾ ਫਿਰ ਤੂੰ ਕਈ ਵਾਰੀ ਕੀ ਪਤਾ ਤੂੰ ਗੱਲ ਕਰਦੇ।
ਉਹ ਨਹੀਂ ਕਰਦਾ।
ਨੌਰੇ ਦੇ ਹੈਗਾ ਦੋ ਗੇਟ, ਇੱਥੇ ਦੁਕਾਨ ਆ ਗਈ, ਡੈਰੀ ਆ ਗਈ।
ਹਾਂ, ਇੱਥੇ ਡੇਅਰੀ ਆ ਗਈ।
ਆ ਗਲੀ ਜਾਂਦੀ ਐ ਮੁੜ ਗਈ। ਇੱਥੇ ਖੂੰਜੇ ਤੇ ਛੋਟਾ ਗੇਟ ਆ ਗਿਆ।
ਹਾਂ।
ਇੱਧਰ ਉਹਨਾਂ ਦਾ ਹੈਗਾ ਵੱਡਾ ਗੇਟ।
ਹਾਂ।
ਠੀਕ ਹੈ, ਆਹ ਮਤਲਬ ਘਰ ਉਹਨਾਂ ਦਾ ਇਹ ਇੱਥੇ ਉਹ ਰਹਿੰਦੇ ਆ।
ਹਾਂ।
ਆਹ ਨੌਰਾ ਆ ਗਿਆ।
ਤੂੰ ਚੋਰੀ ਦੱਸ ਕਿਵੇਂ ਕੀਤੀ ਆ?
ਮੈਂ ਤੁਹਾਨੂੰ ਉਹੀ ਦੱਸਦਾ ਵੀ 6:30 ਹੋਏ ਆਥਣ ਦੇ, ਤੇ ਮੈਂ ਜਦੋਂ ਆਹ ਗਲੀ ਲੰਘਿਆ ਡੈਰੀ ਕੋਲ, ਡੈਰੀ 'ਚ ਬੈਠੇ ਸੀਗੇ ਚਾਰ ਪੰਜ ਜਣੇ ਬੈਠੇ ਸੀਗੇ, ਤੇ ਮੈਂ ਕਿਹਾ ਵੀ ਲੰਘ ਚੱਲ ਭਾਈ। ਮੈਂ ਇੱਥੇ ਜਾ ਕੇ ਮੈਂ ਕਿਹਾ ਚਲੋ, ਮੈਂ ਕਿਹਾ ਵੀ ਉਦੋਂ ਬਾਅਦ ਮੈਂ ਘਰੇ ਜਾ ਕੇ ਮੈਂ ਫੇਰ ਆ ਗਿਆ, ਮੈਂ ਕਿਹਾ ਹੁਣ ਤਾਂ ਵਗ ਗਏ ਹੋਣਗੇ। ਇੱਥੇ ਆ ਗਿਆ, ਇੱਥੇ ਆ ਗਿਆ ਸੁਖਦੀਪ। ਤੇ ਉਹ ਮੈਨੂੰ ਕਹਿੰਦਾ, ਮੈਂ ਕੀ ਹਾਲ ਆ? ਮੈਂ ਠੀਕ ਹੈ। ਤੇ ਕਹਿੰਦਾ ਕਿੱਧਰ ਫਿਰਦਾ? ਮੈਂ ਕਿਹਾ ਮੈਂ ਤਾਂ ਇੱਥੇ ਹੀ ਫਿਰਦਾ। ਕਹਿੰਦਾ, ਮੈਂ ਕਿਹਾ ਪਾਣੀ ਪੂਣੀ ਲਾ ਲਿਆ ਅਸੀਂ।
ਚੱਲ ਐਂ ਦੱਸ ਯਾਰ, ਚੋਰੀ ਕਿਵੇਂ ਕੀਤੀ ਆ?
ਉਹ ਚੋਰੀ ਦੱਸੀ ਜਾਂਦਾ, ਚੋਰੀ ਯਾਰ ਹੁਣ 2 ਮਿੰਟ 'ਚ ਹੋ ਗਈ, 3 ਘੰਟੇ ਲੱਗਣਗੇ ਚੋਰੀ ਤੇ।
ਪਰ ਛੇਤੀ ਦੱਸ ਨਾ।
ਨਾ ਪਰ ਤੂੰ ਪੁੱਛਿਆ ਕਿਉਂ ਫਿਰ? ਮੈਂ ਤਾਂ ਆਪ ਹਿਸਾਬ ਨਾਲ ਦੱਸੂ ਬਈ।
ਚੱਲ ਦੱਸ ਫਿਰ ਕਿਵੇਂ।
ਭਾਈ ਆ ਗਿਆ, ਮੈਂ ਕਹਿੰਦਾ ਵੀ ਰੇਹ ਮਿਲ ਗਈ? ਕਹਿੰਦਾ ਡੀਏਪੀ ਬੜੀ ਔਖੀ ਮਿਲੀ ਆ, ਕਹਿੰਦਾ ਵੀ ਯੂਰੀਆ ਬਹੁਤ ਔਖੀ ਮਿਲੀ ਆ। ਮੈਂ ਕਿਹਾ ਅੱਛਾ, ਐਂ ਗੱਲਾਂ ਕਰਦੇ ਕਰਦੇ ਭਾਈ ਮੈਂ ਐਂ ਲੰਘ ਗਿਆ, ਮੈਂ ਕਿਹਾ ਚੱਲ ਐਂ ਲੰਘ ਜੂਗਾ। ਉਹ ਲੰਘ ਗਿਆ ਵੀ।
ਅੱਛਾ।
ਮੈਂ ਉੱਥੇ ਜਾ ਕੇ ਬੱਲਬ ਚੱਲ ਰਿਹਾ ਸੱਥ ਵਾਲਾ, ਮੈਂ ਉੱਥੋਂ ਫੇਰ ਮੁੜਿਆ।
ਅੱਛਾ।
ਫੇਰ ਮੁੜਿਆ, ਮੈਂ ਫੇਰ ਆ ਕੇ ਦੇਖਿਆ ਵੀ ਜਿੰਦਾ ਇੱਥੇ, ਮੈਂ ਜੋ ਗੇਟ ਤੇ, ਛੋਟੇ ਗੇਟ ਤੇ ਉਹਨੂੰ ਲੱਗਿਆ ਪਿਆ ਸੀ ਜਿੰਦਾ।
ਅੱਛਾ।
ਅੰਦਰਲੇ ਪਾਸੋਂ ਮੈਂ ਦੇਖਿਆ ਨਾ।
ਅੱਛਾ।
ਫਿਰ ਮੈਂ ਉਹਦੇ ਚੜ੍ਹ ਕੇ ਰੋੜੇ ਉੱਤੇ ਜੋ ਤਾਂ ਝਾਕਿਆ, ਫਿਰ ਇੱਧਰੋਂ ਮੋਟਰਸਾਈਕਲ ਆ ਗਿਆ ਲਾਈਟ ਵਾਲਾ।
ਅੱਛਾ।
ਉਹ ਪਾਣੀ ਲਾਉਣ ਜਾਂਦੇ ਸੀਗੇ।
ਅੱਛਾ।
ਉਹ ਪਾਣੀ ਲਾਉਣ ਜਾਂਦੇ ਸੀ, ਉਹਨਾਂ ਨੂੰ ਮੈਂ ਕਿਹਾ ਕਿਵੇਂ ਆ? ਮੈਂ ਕਿਹਾ ਠੀਕ ਹੈ, ਵਧੀਆ। ਮੈਂ ਕਿਹਾ ਕਿੱਧਰ ਜਾਂਦੇ ਹੋ? ਕਹਿੰਦੇ ਪਾਣੀ ਲਾਉਣ ਜਾਂਦੇ ਆ। ਮੈਂ ਕਿੰਨਾ ਕੁ ਪਾਣੀ ਆ? ਕਹਿੰਦੇ ਪਾਣੀ ਤਾਂ ਕਹਿੰਦੇ ਘੱਟ ਹੈ। ਮੈਂ ਫੇਰ ਮੈਂ ਕਿਹਾ ਚੱਲ, ਕਹਿੰਦੇ ਬੋਰ ਬਾਰ ਚਲਾ ਲਾਂਗੇ ਵੀ ਕਣਕ ਵੀ ਸੁੱਕੀ ਜਾਂਦੇ, ਹੁਣ ਕੋਰਾ ਪਊਆ।
ਚੱਲ ਯਾਰ, ਛੇਤੀ ਗੱਲ ਨਿਬੇੜ।
ਉਹ ਦੱਸਦਾ ਹੁਣ ਯਾਰ, ਚੋਰੀ ਕਰੀਏ ਕੋਈ ਐ ਹੁਣ 1 ਮਿੰਟ 'ਚ ਥੋੜੀ ਚੋਰੀ ਹੋ ਗਈ ਵੀ ਐਂ ਹੀ ਚੱਕ ਲਿਆ ਚੀਜ਼ ਮੈਂ।
ਚੱਲ ਦੱਸ ਫਿਰ, ਅੱਗੇ ਦੱਸ।
ਅੱਛਾ ਭਾਈ, ਫਿਰ ਉਹ ਲੰਘ ਗਏ, ਵੱਜ ਗਏ 11:30। ਮੈਂ ਕਿਹਾ ਵੀ ਲੈ ਵੀ ਹੁਣ ਤਾਂ ਕੋਈ ਨਹੀਂ ਹੈਗਾ, ਤੇ ਐਂ ਕਰਕੇ ਮੈਂ ਕੀ ਕਰਿਆ, ਗੇਟ ਦੇ ਨਾ ਜਿੰਦਾ ਕੱਲਾ ਊਂ ਵਿੱਚ ਪਾਇਆ ਵਾ, ਚਾਬੀ ਹੈ ਨਹੀਂ ਸੀ।
ਅੱਛਾ।
ਕੱਢ ਕੇ ਜਿੰਦਾ ਮੈਂ ਗੇਟ ਖੋਲ ਕੇ ਲੰਘ ਗਿਆ। ਤੇ ਅੰਦਰ ਜਾ ਕੇ ਫੇਰ ਇੱਕ ਹੋਰ ਕਮਰੇ 'ਚ ਸੰਦ ਸੁੰਦ ਚੱਕਣੇ ਸੀ ਮੈਂ।
ਅੱਛਾ।
ਤੇ ਉੱਥੇ ਅੰਦਰ ਕਮਰੇ 'ਚ ਮੈਂ ਇੱਥੇ ਫੇਰ ਜਿੰਦਾ ਲੱਗਿਆ ਪਿਆ।
ਅੱਛਾ।
ਫੇਰ ਮੈਂ ਕੀ ਕਰਿਆ ਭਾਈ, ਡਲਾ ਚੱਕ ਕੇ ਮੈਂ ਜਿੰਦਾ ਜਦੋਂ ਭੰਨਣ ਲੱਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ। ਉਹ ਇੱਥੋਂ ਆ ਕੇ ਕਹਿੰਦੇ ਵੀ ਥੋੜੇ ਗੇਟ ਆਇਆ ਉਹਨਾਂ ਨੂੰ ਪਤਾ ਸੀਗਾ।
ਅੱਛਾ। ਅੱਛਾ।
ਕੈਮਰੇ ਦੇਖ ਲਿਆ ਤੇ ਇੱਥੇ ਆ ਕੇ ਮੇਰੇ ਖੜ ਗਏ। ਜੋ ਖੜ ਗਏ ਭਾਈ, ਤਾਂ ਮੈਂ ਕਰਕੇ ਮੈਂ ਕਰਾਂ ਭੱਜ ਲਿਆ ਭਰਾਵਾ, ਉਹ ਮੇਰੇ ਮਗਰ।
ਅੱਛਾ।
ਉਹ ਐਂ ਕਰਕੇ ਜੋ ਪਰਲੇ ਪਾਸੇ ਜਾ ਕੇ।
ਅੱਛਾ।
ਤੇਰੇ ਵਾਲੀ ਗੱਲ ਭਰਾਵਾ।
ਹਾਂ।
ਮੈਂ ਤਾਂ ਕੰਧ ਟੱਪ ਗਿਆ।
ਮੇਰੇ ਵਾਲੀ ਗੱਲ, ਮੈਂ ਕਦੋਂ ਕੰਧ ਟੱਪਿਆ?
ਓਏ ਊਂ ਓ ਯਾਰ ਲੈ, ਉਹ ਤੇਰੇ ਵਾਲੀ ਗੱਲ ਉਹ ਮੈਂ ਤਾਂ ਹੂੰ ਕਹਿੰਦਾ।
ਤੂੰ ਮੈਂ ਕਦੋਂ ਟੱਪਿਆ? ਨਹੀਂ, ਮੈਂ ਕਦੋਂ ਕਹਿੰਦਾ?
ਉਹ ਮੈਂ ਕਿਹਾ ਯਾਰ।
ਤੂੰ ਕੱਲ ਨੂੰ ਕੋਈ ਹੋਰ ਇਲਜ਼ਾਮ ਲਾਏਗਾ ਮੇਰੇ ਤੇ।
ਨਹੀਂ, ਮੈਂ ਐਵੇਂ ਕਹਿੰਦਾ ਲੱਭ ਗਿਆ, ਇਹ ਕਹਿੰਦਾ ਮੈਂ ਚੱਲ ਤੈਨੂੰ ਮੈਂ ਦੱਸ ਮੈਂ ਤਾਂ ਕਰੀ ਨਹੀਂ ਨਾ, ਮੈਂ ਦੱਸਾਂ, ਮੈਨੂੰ ਮੈਂ ਕਦੋਂ ਕੋਈ ਨਹੀਂ, ਕਿਹਨੇ ਵੀ ਚੋਰੀ ਉਹ ਨਹੀਂ ਕਰੀ ਯਾਰ, ਬਸ ਮੈਂ ਥੋੜੀ ਚੋਰੀ ਕਰੀ।
ਚੋਰੀ ਤੂੰ ਤਾਂ ਮੈਨੂੰ। ਮੈਂ ਕਦੋਂ ਮਾਰੀ ਜਾਂਦਾ।